ਮੈਨੂੰ ਆਗਿਆ ਦੇਵੋ ਪਿਤਾ ਜੀ, ਮੈਂ ਜੰਗ ਨੂੰ ਜਾਵਾਂ।
ਆਗਿਆ ਦੇਵੋ ਪਿਤਾ ਜੀ, ਮੈਂ ਜੰਗ ਨੂੰ ਜਾਵਾਂ, ਹਾਂ ਜੀ ਜਾਵਾਂ।
ਉਹ ਕਰ ਵੈਰੀ ਦੇ ਡੱਕਰੇ ਇੱਲਾਂ ਨੂੰ ਪਾਵਾਂ,
ਕਰ ਵੈਰੀ ਦੇ ਡੱਕਰੇ ਇੱਲਾਂ ਨੂੰ ਪਾਵਾਂ, ਹਾਂ ਜੀ ਪਾਵਾਂ।
ਉਹ ਭੁੱਖੀਆਂ ਜੋ ਕਲਜੋਗਣਾ ਉਹਨਾਂ ਮਾਸ ਖਵਾਵਾਂ, ਉਹ ਭੁੱਖੀਆਂ ਜੋ ਕਲਜੋਗਣਾ
ਉਹਨਾਂ ਮਾਸ ਖਵਾਵਾਂ, ਮਾਸ ਖਵਾਵਾਂ।
ਬਟਣਾ ਭਰ ਕੇ ਖੂਨ ਦਾ ਮਲ ਮਲ ਕੇ ਨਾਵਾਂ,
ਬਟਣਾ ਭਰ ਕੇ ਖੂਨ ਦਾ ਮਲ ਮਲ ਕੇ ਨਾਵਾਂ, ਹਾਂ ਜੀ ਨਾਵਾਂ।
ਓ ਮੇਰਾ ਨਾਮ ਅਜੀਤ ਸਿੰਘ ਪੰਛੀਆ, ਨਾ ਜਿੱਤਿਆ ਜਾ।
ਨਾਮ ਅਜੀਤ ਸਿੰਘ ਪੰਛੀਆ, ਨਾ ਜਿੱਤਿਆ ਜਾਵਾਂ, ਹਾਂ ਜੀ ਜਾਵਾਂ।
ਘਰ ਵੀ ਆਵੇ, ਨਿਹਾਲ ਹੋ ਜਾਵੇ, ਜੰਗੀ ਜਰਨੈਲ ਸਾਹਿਬਜ਼ਾਦਾ ਅਜੀਤ ਸਿੰਘ ਸਾਹਿਬ ਜੀ ਨੂੰ ਪਾਵੇ।
ਸਤਿ
ਸ੍ਰੀ ਅਕਾਲ।